ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਝਾਰਖੰਡ ਵਿੱਚ ਹੋਈ ਸੀ ਧਰਮਿੰਦਰ ਦੀਆਂ ਇਹਨਾਂ ਫਿਲਮਾਂ ਦੀ ਸ਼ੂਟਿੰਗ, ਲੋਕਾਂ ਨੇ ਸਾਂਝੀਆਂ ਕੀਤੀਆਂ ਦਿਲਚਸਪ ਯਾਦਾਂ। ਬਾਲੀਵੁੱਡ ਦੇ ਸੁਪਰਸਟਾਰ ਧਰਮਿੰਦਰ ਦਿਓਲ ਦਾ ਅੱਜ ਦੇਹਾਂਤ ਹੋ ਗਿਆ ਹੈ। ਧਰਮਿੰਦਰ ਘਾਟਸ਼ਿਲਾ ਵਿੱਚ ਸੱਤਿਆਕਾਮ ਦੀ ਸ਼ੂਟਿੰਗ ਲਈ ਆਏ ਸਨ। ਇਸ ਤੋਂ ਪਹਿਲਾਂ ਉਹ ਮੁਹੱਬਤ ਜ਼ਿੰਦਗੀ ਹੈ ਦੀ ਸ਼ੂਟਿੰਗ ਲਈ 1966 ਵਿੱਚ ਧਨਬਾਦ ਆਏ ਸਨ। ਇੱਥੇ ਉਹਨਾਂ ਨੇ ਤੋਪ ਚਾਚੀ ਝੀਲ ਵਿੱਚ ਛਾਲ ਵੀ ਲਗਾਈ ਸੀ। ਇੱਥੋਂ ਦੇ ਜੰਗਲਾਂ ਵਿੱਚ ਗੀਤ ਤੁਮਾਰੀ ਮੁਲਾਕਾਤ ਸੇ ਵੀ ਸ਼ੂਟ ਹੋਇਆ ਸੀ। ਇਸ ਦੇ ਨਾਲ ਹੀ ਫਿਲਮ ਦੀ ਸ਼ੂਟਿੰਗ ਝਰੀਆ ਕੋਲ ਮਾਈਨਜ਼ ਵਿੱਚ ਵੀ ਹੋਈ ਸੀ। ਫਿਲਮ ਦੇ ਪਰਦੇ ਤੇ ਇੱਥੇ ਸ਼ੂਟਿੰਗ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਤੋਂ ਇਲਾਵਾ ਸਟੂਡੀਓ ਬਾਰੇ ਵੀ ਜਾਣਕਾਰੀ ਹੈ। ਧਨਬਾਦ ਦੀ ਖੂਬਸੂਰਤੀ ਵੀ ਪਰਦੇ ਤੇ ਦਿਖਾਈ ਦਿੰਦੀ ਹੈ। ਤੇ ਇਸ ਤੋਂ ਬਾਅਦ ਉਹ 3 ਸਾਲ ਬਾਅਦ ਫੇਰ ਆਏ, ਆਪਣੇ ਘਾਟਸ਼ਿਲਾ ਵਿੱਚ ਸ਼ੂਟਿੰਗ ਕੀਤੀ। ਇਹ ਗੱਲ 1969 ਦੀ ਹੈ। ਘਾਟਸ਼ਿਲਾ ਆਪਣੀ ਕੁਦਰਤੀ ਸੁੰਦਰਤਾ ਲਈ ਜਾਣਿਆ ਜਾਂਦਾ ਹੈ। ਇੱਥੇ ਵਿਭੂਤੀ ਭੂਸ਼ਣ ਬੰਦੋਪਾਧਿਆਏ ਰਹੇ ਅਤੇ ਉਹਨਾਂ ਤੋਂ ਇਸ ਦੀ ਪ੍ਰਸਿੱਧੀ ਦੂਰ-ਦੂਰ ਤੱਕ ਗਈ। ਇਸ ਤੋਂ ਪਹਿਲਾਂ ਮਹਾਨ ਫਿਲਮਕਾਰ ਰਿਤਵਿਕ ਘਟਕ ਵੀ ਇੱਥੇ ਸ਼ੂਟਿੰਗ ਕਰ ਚੁੱਕੇ ਸਨ। ਘਾਟਸ਼ਿਲਾ ਦੇ ਖੜਗ ਵਿੱਚ ਦੱਸਦੇ ਹਨ ਕਿ ਸੱਤਿਆਕਾਮ ਦੀ ਸ਼ੂਟਿੰਗ ਇੱਥੇ ਫਰਵਰੀ ਤੋਂ ਮਾਰਚ 1969 ਦੇ ਵਿਚਕਾਰ ਵੱਖ-ਵੱਖ ਥਾਵਾਂ ਤੇ ਹੋਈ। ਉਸ ਸਮੇਂ ICC school Mao Bhadar ਵਿੱਚ ਛੇਵੀਂ ਕਲਾਸ ਵਿੱਚ ਪੜ੍ਹ ਰਹੇ ਸਨ। ਮੁਕੁਲ ਚੱਕਰਵਰਤੀ ਹਰਸ਼ੀਕੇਸ਼ ਦਾ ਦੂਰ ਦੇ ਰਿਸ਼ਤੇਦਾਰ ਸਨ। ਉਹਨਾਂ ਨੇ ਕਿਹਾ ਹੈ ਕਿ ਹਰਸ਼ੀਕੇਸ਼ ਮੁਖਰਜੀ ਦੀ ਬੇਨਤੀ ਤੇ ਮੁਕੁਲ ਚੱਕਰਵਰਤੀ ਨੇ ਇੱਥੇ ਸ਼ੂਟਿੰਗ ਦਾ ਪ੍ਰਬੰਧ ਕੀਤਾ ਤੇ ਸ਼ੂਟਿੰਗ ਫੁਲਡੁੰਗਰੀ ਹਿੱਲ ਤੇ ਰਾਤ ਮੋਹਨਾ ਅਤੇ ਸੁਵਰਨਰੇਖਾ ਨਦੀ ਦੇ ਕਿਨਾਰੇ ਹੋਈ। ਇੱਥੇ ਕਈ ਕਲਾਕਾਰਾਂ ਵਿੱਚ ਧਰਮਿੰਦਰ, ਸ਼ਰਮੀਲਾ ਟੈਗੋਰ, ਡੇਵਿਡ ਮਨਮੋਹਨ ਅਤੇ ਰੋਬੀ ਘੋਸ਼ ਸ਼ਾਮਲ ਸਨ। ਮੁਕੁਲ ਬਾਬੂ ਦੀ ਜੀਪ ਦੀ ਵੀ ਸ਼ੂਟਿੰਗ ਵਿੱਚ ਵਰਤੋਂ ਕੀਤੀ ਗਈ। ਅਸੀਂ ਰੋਜ਼ਾਨਾ ਸ਼ੂਟਿੰਗ ਦੇਖਣ ਜਾਂਦੇ ਸੀ। ਜਦੋਂ ਤੁਸੀਂ ਫਿਲਮ ਸੱਤਿਆਕਾਮ ਵਿੱਚੋਂ ਲੰਘੋਗੇ ਤਾਂ ਉਸ ਕਸਬੇ ਨੂੰ ਦੇਖ ਸਕਦੇ ਹੋ। ਫੁਲਡੁੰਗਰੀ ਦੀਆਂ ਪਹਾੜੀਆਂ ਅਤੇ ਸੁਵਰਨਰੇਖਾ ਦੀਆਂ ਚਮਕਦੀਆਂ ਲਹਿਰਾਂ, ਧਰਮਿੰਦਰ ਨੂੰ ਲੋਟੇ ਨਾਲ ਪਾਣੀ ਪਿਲਾਉਂਦੀ ਸ਼ਰਮੀਲਾ ਅਤੇ ਪਿੱਛੇ ਦਿਖਦਾ ਸੁੰਦਰ ਪਹਾੜ। ਧੋਤੀ ਕੁੜਤਾ ਪਹਿਨੇ ਧਰਮਿੰਦਰ ਨਦੀ ਕਿਨਾਰੇ ਚਟਾਨ ਤੇ ਖੜ੍ਹੇ ਨਦੀ ਵੱਲ ਵਧਦੀ ਸ਼ਰਮੀਲਾ ਨੂੰ ਨਿਹਾਰ ਰਹੇ ਹਨ।
ਘਾਟਸ਼ਿਲਾ ਨੇ ਪੂਨਮਪੁਰ ਤੇ ਸੌਂਦਰਜ ਨੂੰ ਹਰਿਸ਼ੀਕੇਸ਼ ਦਾ ਪਰਦੇ 'ਤੇ ਜੀਵੰਤ ਕਰ ਦਿੱਤਾ ਹੈ। ਭਾਰਤੀ ਸਿਨੇਮਾ ਦੇ ਮਹਾਨ ਅਭਿਨੇਤਾ ਧਰਮਿੰਦਰ ਜੀ ਦੇ ਦੇਹਾਂਤ ਦੀ ਖ਼ਬਰ ਅਤਿ ਦੁਖਦਾਈ ਹੈ। ਉਹਨਾਂ ਦਾ ਜਾਣਾ ਫਿਲਮ ਜਗਤ ਲਈ ਇੱਕ ਨਾ ਪੂਰਾ ਹੋਣ ਵਾਲਾ ਨੁਕਸਾਨ ਹੈ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।